ਭੱਠਲ ਦੇ ਜੋ ਟੀਚਰ ਸੀ, ਸਵਾਗਤ ਕਰ ਰਹੇ ਨੇ। ਵੀਡੀਓ ਵਿੱਚ ਦੇਖ ਸਕਦੇ ਹੋ ਤੁਸੀਂ, ਸਵਾਗਤ ਕਰ ਰਹੇ ਨੇ ਬਾਬਾ ਹੀਰਾ ਸਿੰਘ ਭੱਠਲ ਕਾਲਜ ਦੇ, ਜੋ ਇਹਨੂੰ ਮੈਡੀਕਲ ਕਾਲਜ ਤੇ ਹਸਪਤਾਲ ਬਣਾਇਆ ਗਿਆ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਮਿੱਠਾ ਮੂੰਹ ਕਰਾਉਣ ਵਾਸਤੇ, ਰਿੰਗ ਤੇ ਹਾਰ ਪਾਉਣ ਵਾਸਤੇ ਪਹੁੰਚ ਚੁੱਕੇ ਨੇ।
ਤੁਹਾਡੇ ਦਰਮਿਆਨ ਪਹੁੰਚੇ ਹੋਏ ਨੇ। ਸੋ ਜਿੰਨੇ ਵੀ ਸਵਾਗਤ ਵਾਸਤੇ ਮੇਰੇ ਸੱਜਣ ਖੜੇ ਹਨ, ਸਾਰਿਆਂ ਦਾ ਦਿਲਾਂ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ, ਜੋ ਇਹ ਤੋਹਫਾ ਆਪਣੇ ਲਈ ਲੈ ਕੇ ਆਏ ਨੇ। ਅਸੀਂ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਪੰਜਾਬ ਦਾ ਧੰਨਵਾਦ ਕਰਦੇ ਆ, ਸਮੂਹ ਸਟਾਫ। ਜਿੰਦਾਬਾਦ। ਤੇ ਥੋੜ੍ਹਾ ਅੱਗੇ ਕਰ ਲਓ ਜੀ। ਸੋ ਹਾਂ।
ਸ਼੍ਰੀ ਬਰਿੰਦਰ ਗੋਇਲ ਜੀ ਜਿੰਦਾਬਾਦ। ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਗੋਇਲ ਜੀ ਜਿੰਦਾਬਾਦ। ਬਾਬਾ ਹੀਰਾ ਸਿੰਘ ਭੱਠਲ ਕਾਲਜ ਦੇ ਜਿਹੜੇ ਨੌਜਵਾਨਾਂ, ਜਿਹੜੇ ਮੁਲਾਜ਼ਮ ਸੀ, ਉਹਨਾਂ ਨੂੰ ਦੁਬਾਰਾ ਨੌਕਰੀ ਦੇ ਉੱਤੇ ਬਹਾਲ ਕਰਨ ਦੇ ਲਈ ਬਹੁਤ ਸਤਿਕਾਰਯੋਗ ਸਾਡੇ ਬਰਿੰਦਰ ਗੋਇਲ ਜੀ, ਕੈਬਨਿਟ ਮੰਤਰੀ ਪੰਜਾਬ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਬੜੀ ਲੰਬੀ ਮਿਹਨਤ ਦੇ ਨਾਲ, ਬਾਕੀ ਸਾਈਡ ਤੇ ਹੋ ਜਾਓ ਬਈ, ਕਾਲਜ ਵਾਲੇ ਸਾਰੇ ਲਾਈਨ ਬਣਾ ਕੇ ਖੜ੍ਹ ਜਾਓ ਭਾਈ। ਯੋਗ ਅਗਵਾਈ ਦੇ ਵਿੱਚ ਜਿਨ੍ਹਾਂ ਨੇ ਬਹੁਤ ਵੱਡਾ, ਜਿਹਨੂੰ ਅਸੰਭਵ ਕਹਿੰਦੇ ਸੀ, ਉਹ ਕੰਮ ਕਰਕੇ ਸੰਭਵ ਕਰਕੇ ਦਿਖਾਇਆ ਹੈ। ਅੱਜ ਸਾਡੇ ਸਤਿਕਾਰਯੋਗ ਸ਼੍ਰੀ ਬਰਿੰਦਰ ਗੋਇਲ ਜੀ ਇੱਕ ਬੜੀ ਵੱਡੀ ਸੁਗਾਤ ਲੈ ਕੇ ਲਹਿਰਾ ਗਾਗਾ ਦੇ ਵਿੱਚ ਪਹੁੰਚੇ ਨੇ। ਮਾਨਯੋਗ ਬਰਿੰਦਰ ਗੋਇਲ ਜੀ, ਜਿਨ੍ਹਾਂ ਦੀ ਸਖਤ ਮਿਹਨਤ, ਲਗਨ ਔਰ ਨਿਸ਼ਚਿਤ ਦ੍ਰਿੜ ਰਿਸ਼ਤਾ, ਉਹਨਾਂ ਨੇ ਅੱਜ ਲਹਿਰਾ ਗਾਗਾ ਦੇ ਵਿੱਚ ਜਿੱਥੇ ਮੈਡੀਕਲ ਕਾਲਜ, ਜਿੱਥੇ ਮੈਡੀਕਲ ਕਾਲਜ, ਉੱਥੇ ਇਹ ਜੋ ਸ਼੍ਰੀ ਬਰਿੰਦਰ ਗੋਇਲ ਜੀ, ਸ਼੍ਰੀ ਬਰਿੰਦਰ ਗੋਇਲ ਜੀ, ਸ਼੍ਰੀ ਬਰਿੰਦਰ ਗੋਇਲ ਜੀ, ਸ਼੍ਰੀ ਹਰਪਾਲ ਚੀਮਾ ਜੀ, ਸ਼੍ਰੀ ਬਰਿੰਦਰ ਗੋਇਲ ਜੀ, ਫੁੱਲਾਂ ਦੀ ਵਰਖਾ ਕਰਕੇ ਬਹੁਤ ਸਤਿਕਾਰਯੋਗ ਸਾਡੇ ਸਟਾਫ ਦੇ, ਸਾਡੇ ਬਾਬਾ ਹੀਰਾ ਸਿੰਘ ਭੱਠਲ ਕਾਲਜ ਦੇ ਬੱਚੇ, ਆ ਛੋਟੇ ਛੋਟੇ ਬੱਚਿਆਂ ਨੂੰ ਅੱਗੇ ਆਉਣ ਦਿਓ। ਮਣਕੂ ਜੀ, ਲਓ ਵੀ। ਆਓ ਜੀ, ਆਓ, ਇਹਨੂੰ ਬੱਚੇ ਨੂੰ ਮਣਕੂ ਜੀ। ਬਹੁਤ ਧੰਨਵਾਦ ਜੀ। ਸਾਡੇ ਬਹੁਤ ਸਤਿਕਾਰਯੋਗ ਸ਼੍ਰੀ ਬਰਿੰਦਰ ਗੋਇਲ ਜੀ, ਵਿੱਤ ਮੰਤਰੀ ਹਰਪਾਲ ਚੀਮਾ ਜੀ, ਇਹਨਾਂ ਨੂੰ ਪਿੱਛੇ ਕਰੋ।
ਸ਼੍ਰੀ ਬਰਿੰਦਰ ਗੋਇਲ ਜੀ, ਮਨਜੀਤ ਸਿੰਘ ਆਪ।
ਥੋੜਾ ਰਸਤਾ ਦੇ ਦਿਓ ਜੀ, ਰਸਤਾ।
ਸ਼੍ਰੀ ਬਰਿੰਦਰ ਗੋਇਲ ਜੀ, ਜ਼ੋਰ ਨਾਲ ਬੋਲੋ ਬਈ। ਸ਼੍ਰੀ ਬਰਿੰਦਰ ਗੋਇਲ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸ਼੍ਰੀ ਬਰਿੰਦਰ ਗੋਇਲ ਜੀ, ਅਸੀਂ ਬਹੁਤ ਧੰਨਵਾਦ। ਹਰਪਾਲ ਸਿੰਘ ਚੀਮਾ ਜੀ, ਆਓ ਜੀ ਆਓ। ਆਰਾਮ ਸਿੰਘ ਜੀ, ਜਾਓ ਜਾਓ। ਸ਼੍ਰੀ ਹਰਪਾਲ ਚੀਮਾ ਜੀ, ਸ਼੍ਰੀ ਬਰਿੰਦਰ ਗੋਇਲ ਜੀ, ਆਓ ਜੀ ਆਓ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਸਾਰਾ ਸਟਾਫ। ਫੌਜੀ ਸਾਹਿਬ ਅੱਗੇ ਆਓ, ਸਟਾਫ ਵਾਲੇ ਤਾਂ ਪਿੱਛੇ ਹੀ ਰਹਿ ਰਹੇ ਨੇ ਯਾਰ। ਸ਼੍ਰੀ ਬਰਿੰਦਰ ਗੋਇਲ ਜੀ, ਸ਼੍ਰੀ ਹਰਪਾਲ ਚੀਮਾ ਜੀ।
ਜੈ ਗੁਰਲਾਲ ਜੀ। ਗੁਰਲਾਲ ਜੀ।
ਸਰਦਾਰ ਗੁਰਮੇਲ ਸਿੰਘ ਜੀ, ਗੁਰਮੇਲ ਸਿੰਘ ਜੀ, ਗੁਰਮੇਲ ਸਿੰਘ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਮੂਹ ਸਟਾਫ ਦਾ, ਜਿਨ੍ਹਾਂ ਨੇ ਕਿ ਬਹੁਤ ਹੀ ਚਿਰਾਂ ਤੋਂ, ਮੈਨੂੰ ਪਤਾ ਹੈ, ਮੈਂ ਵੀ ਇਹਨਾਂ ਦਾ ਅੰਗ ਰਿਹਾ। ਇਸ ਸਮੇਂ ਲਹਿਰਾ ਗਾਗਾ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਜੋ ਕਿ ਮੰਗ ਤੀ, ਇੰਨੀ ਖੁਸ਼ੀ ਹੋ ਰਹੀ ਹੈ ਕਿ ਧਰਤੀ ਤੇ ਪੈਰ ਨਹੀਂ ਲੱਗ ਰਹੇ, ਚੁੱਲ੍ਹੇ ਜਲਦਾ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਕਿ ਸਾਡੇ ਹਲਕੇ ਦੇ ਮੰਤਰੀ ਗੋਇਲ ਸਾਹਿਬ ਦੀ ਤੇ ਹਰਪਾਲ ਸਿੰਘ ਚੀਮਾ ਜੀ ਦੀ ਮਿਹਨਤ ਸਦਕਾ ਪੂਰੀ ਗੱਲ ਸੁਣੀ ਅਤੇ ਇਹ ਤੋਹਫਾ ਸਾਡੇ ਲਈ ਦੁਬਾਰਾ ਦਿੱਤਾ ਕਿ ਦੁਬਾਰਾ ਜਨਮ ਦੇਣ ਵਾਲੀ ਗੱਲ ਹੈ, ਇੱਕ ਦੁਬਾਰਾ ਜਨਮ ਦੇਣ ਦਿੱਤਾ ਸਾਨੂੰ, ਅਸੀਂ ਵਿਸ਼ੇਸ਼ ਤੌਰ ਤੇ।